ਅੰਬ ਦਾ ਬੂਟਾ ਰਹਿੰਦਾ ਮਸਤ ਸਦਾ ਵਿੱਚ ਕਿਲਿਆਂ ਦੇ, ਗੱਭਰੂ ਮਸਤ ਰਹੇ ਵਿੱਚ ਹਾਣ ਦੀਆਂ ਮੁਟਿਆਰਾਂ। ਉਹ ਬਾਗੇ ਵਿੱਚ ਮਸਤ ਫਿਰੇ ਹਰ ਸਾਨ ਮਹੀਨੇ ਸਾਉਣ ਦੇ, ਨਹੀਂ ਤਾਂ ਮਸਤ ਮਿਰਗ ਵਿੱਚ ਮਿਰਗਣੀਆਂ ਦੀਆਂ ਡਾਰਾਂ। ਮਸਤੀ ਕਰ ਜਾਂਦੀ ਜਦੋਂ ਕੋਲ ਦੇਖ ਕੇ ਕਾਗਾਂ ਨੂੰ, ਮਸਤੀ ਕਰ ਜਾਂਦੀ ਝੱਟ ਕੋਲ ਦੇਖ ਕੇ ਕਾਗਾਂ ਨੂੰ। ਹੁੰਦੀ ਕੋਇਲ ਮਸਤ ਜਦੋਂ ਬਾਗੀ ਆਉਣ ਬਹਾਰਾਂ। ਨੀ ਹਰ ਨਾਗ ਮਸਤ ਜਦੋਂ ਮਾਰੇ ਕੁੰਡਲੀ ਗੇਲੀ ਨੂੰ, ਜਾਂ ਫਿਰ ਮਸਤ ਜਦੋਂ ਪੁੱਛ ਲਵੇ ਨਾਗਣੀ ਸਾਰਾਂ। ਦੁਸ਼ਮਣ ਮਸਤ ਹੁੰਦਾ ਜਦ ਮਰ ਜੇ ਪੁੱਤਰ ਦੁਸ਼ਮਣ ਦਾ, ਜਾਂ ਫਿਰ ਮਸਤ ਹੁੰਦਾ ਜਦ ਦੁਸ਼ਮਣ ਖਾ ਜਾਏ ਹਾਰਾਂ। ਸ਼ਰੀਕ ਮਸਤ ਹੁੰਦਾ ਜਦੋਂ ਨਿਕਲੇ ਧੀ ਸ਼ਰੀਕਾਂ ਦੀ, ਸੌਕਣ ਮਸਤ ਹੁੰਦੀ ਜਦ ਭੈਣ ਸੌਕਣ ਤੇ ਮਾਰਾਂ। ਨਣਦ ਮਸਤ ਹੁੰਦੀ ਜਦੋਂ ਵੀਰ ਕੁੱਟੇ ਭਰਜਾਈ ਨੂੰ, ਲਾਉਂਦੀ ਇੱਕ ਦੀਆਂ ਗੱਲਾਂ ਝੂਠ ਬਣਾ ਕੇ ਠਾਰਾਂ। ਹਾਕਮ ਮਸਤ ਹੁੰਦਾ ਜਦੋਂ ਮਿਲੇ ਤਰੱਕੀ ਕੁਰਸੀ ਦੀ, ਜਾਂ ਫਿਰ ਮਸਤ ਹੁੰਦਾ ਜਦ ਬਦਲ ਜਾਣ ਸਰਕਾਰਾਂ। ਉਹ ਕੀ ਮਿੱਤਰ ਜਿਹੜਾ ਔਖੇ ਵੇਲੇ ਕੰਮ ਆਵੇ ਨਾ, ਕਹਿ ਗਿਆ ਜੱਗੋ ਮਾਜਰੇ ਵਾਲਾ ਸੱਚ ਵਿਚਾਰਾ।
ਬਹੁਤ ਬਹੁਤ ਧੰਨਵਾਦ ਮੇਰੇ ਪਿਆਰੇ ਦੋਸਤਾਂ ਦਾ। ਜਿਨ੍ਹਾਂ ਨੂੰ ਸਾਡਾ ਗਾਣਾ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ, ਲਾਈਕ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਕੇ ਜਾਣਾ ਹੈ। ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਗਾਣੇ ਇੱਦਾਂ ਹੀ ਲੈ ਕੇ ਆਵਾਂਗਾ। Thank you so much.